ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਸਾਰੇ ਹੀ ਬਾਈ ਠੀਕ ਠਾਕ ਹੋਵੋਗੇ। ਲੋ ਜੀ ਬਾਈ, ਆਹ ਆਪਣਾ ਉਹ ਵਾਲਾ ਝੋਨਾ ਜਿਹੜਾ ਆਪਾਂ ਨੇ ਮਸ਼ੀਨ ਨਾਲ ਲਾਇਆ ਸੀਗਾ, ਜਿਹੜੀ ਆਪਣੇ ਪੌਦ ਵਿੱਚੇ ਕਰੀ ਹੋਈ ਸੀ ਬਾਈਆਂ ਨਾਲ, ਹੈ ਨਾ। ਤੇ ਇਹ ਉਹ ਝੋਨਾ, ਇਹ ਝੋਨੇ ਦੀ ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਦੱਸੂੰ। ਪਹਿਲਾਂ ਆਹ ਦੇਖੋ, ਆਹ ਆਪਣਾ ਜਿਹੜਾ ਮਸ਼ੀਨ ਨਾਲ ਜਿਹੜੀ ਆਪਣੀ ਸਿੱਧੀ ਬਿਜਾਈ ਕਰੀ ਹੋਈ ਆ, ਇਹ ਉਹ ਵਾਲਾ ਝੋਨਾ ਜੀ। ਇੱਥੇ ਝੋਨਾ ਆਪਣਾ ਜਿਹੜਾ ਖਰਾਬ ਹੋ ਗਿਆ ਸੀ ਜਿੱਥੇ, ਹੈ ਨਾ, ਉੱਥੇ ਆਪਾਂ ਨੇ ਵਾਹ ਕੇ ਲਾਇਆ ਸੀਗਾ। ਇਹ ਉਹ ਵਾਲਾ ਝੋਨਾ, ਉਹ ਸਾਹਮਣੇ ਵਾਲਾ ਖੱਤਾ ਵੀ ਠੀਕ ਹੈ ਜੀ, ਵਧੀਆ ਖੜਾ, ਚਾਰ ਚਾਰ ਡੱਕੇ ਲਾਏ ਸੀਗੇ, ਸੁੱਕ ਗਿਆ, ਸੁੱਕ ਕੇ ਮਤਲਬ ਕਿ ਦੁਬਾਰੇ ਹਰਾ ਹੋ ਗਿਆ, ਦੁਬਾਰੇ ਚੱਲ ਪਿਆ। ਕੱਖ ਜੇ ਨੇ ਪੱਟ ਦਾਂਗੇ। ਤੇ ਬਾਈ ਇਹ ਜਦੋਂ ਨਾ ਆਪਾਂ ਝੋਨਾ ਜਿਹੜਾ ਇਹ ਵਾਲਾ ਵਾਹ ਰਹੇ ਸੀਗੇ, ਇੱਕ ਬਾਈ ਨੇ ਕਮੈਂਟ ਕਰਿਆ ਸੀਗਾ, ਕਹਿੰਦਾ ਯਾਰ, ਕਹਿੰਦਾ ਜੇ ਦੂਜੀ ਮਸ਼ੀਨ ਨਾਲ ਲਵਾਈ ਆ ਜਦੋਂ ਇਹ, ਕਹਿੰਦਾ ਬਾਈ ਯਾਰ ਤੁਸੀਂ ਤਾਂ ਵਾਹ ਤਾ, ਵਾਹ ਕੇ ਕਹਿੰਦਾ ਆਹ ਮਸ਼ੀਨ ਨਾਲ ਲਾ ਲਿਆ, ਅਸੀਂ ਤੁਹਾਡੇ ਮਗਰ ਲਾ ਕੇ ਸਿੱਧੀ ਬਿਜਾਈ ਕਰ ਲਈ। ਤੇ ਕਹਿੰਦਾ ਤੁਹਾਨੂੰ ਯਾਰ, ਕਹਿੰਦਾ ਤੂੰ ਵਧੀਆ ਕੰਮ ਕਰਿਆ, ਕਹਿੰਦਾ ਤੁਹਾਨੂੰ ਨਵਾਂ ਬਲੌਗ ਮਿਲ ਗਿਆ ਬਾਈ, ਤੈਨੂੰ ਤਾਂ ਪਾਉਣ ਨੂੰ ਮੁਬਾਰਕ ਹੋਵੇ ਬਲੌਗ। ਮੈਂ ਬਾਈ ਨੂੰ ਕਮੈਂਟ ਵੀ ਕਰਿਆ ਸੀ ਤੇ ਉਹਨੂੰ ਦੱਸਿਆ ਸੀ ਵੀ ਬਾਈ ਜਦ ਕੋਈ ਨਾ ਆਪਣੀ ਕੋਈ ਫਸਲ ਵਾਹੁੰਦਾ ਹੁੰਦਾ ਹੈ ਨਾ, ਤੇ ਉਹਨੂੰ ਮੁਬਾਰਕਾਂ ਨਹੀਂ ਦੇਈਦੀਆਂ ਹੁੰਦੀਆਂ ਵੀਰੇ। ਤੇ ਮਜਬੂਰੀ ਸੀ, ਤੁਸੀਂ ਵੀ ਦੇਖਿਆ ਸੀ ਕੀ ਹਾਲ ਸੀਗੇ ਬਾਈ, 6 ਮਹੀਨੇ ਦੀ ਫਸਲ ਸੀ, 30 ਕਿੱਲੇ ਬੀਜੇ ਹੋਏ, 30 ਦੇ ਵਿੱਚੋਂ ਥੋੜਾ ਬਹੁਤਾ ਵਾਹੁਣਾ ਹੀ ਪਿਆ, ਕਿੱਡੀ ਗੱਲ ਹੋ ਗਈ, ਨਾਲੇ ਮਜਬੂਰੀ ਨੂੰ ਵਾਹਿਆ ਸੀ, ਹੈ ਨਾ ਬਾਈ। ਤੇ ਨੰਬਰ 2, ਆਹ ਝੋਨਾ ਬਾਈ, ਆਹ ਝੋਨੇ ਦੀ ਤੁਸੀਂ ਪਹਿਲਾਂ ਵਾਲੀਆਂ ਵੀਡੀਓਜ਼ ਦੇਖਿਓ, ਇਹਦਾ ਕੀ ਹਾਲ ਸੀਗਾ। ਇਹ ਤੇ ਮਿਹਨਤ ਕਰ ਕਰਕੇ ਜਿਹੜਾ ਸਾਨੂੰ ਲੱਗਿਆ ਵੀ ਹਾਂ ਰੱਖ ਕੇ ਮਿਹਨਤ ਕਰਕੇ ਇਹਨੂੰ ਸੈੱਟ ਕਰ ਲਾਂਗੇ, ਉਹ ਆਪਾਂ ਬਈ ਮਿਹਨਤ ਕਰਕੇ ਸੈੱਟ ਕਰ ਵੀ ਲਿਆ। ਆਹ ਜਗ੍ਹਾ ਸੀ, ਇੱਥੇ ਮਸ਼ੀਨ ਨਾਲ ਗੇੜੇ ਦਿੱਤੇ ਹੋਏ ਨੇ ਆਹ ਉਰੇ, ਕਿਉਂਕਿ ਉਦੋਂ ਇੱਥੇ ਗਿੱਲਾ ਸੀਗਾ ਜਦੋਂ ਆਪਾਂ ਨੇ ਬੀਜੀ ਸੀ, ਇਹ ਛੱਡਤਾ ਸੀ ਤੇ ਇਧਰੋਂ ਰਾਹ ਵੀ ਸੀਗਾ ਆਪਣੇ ਕੋਲੇ। ਠੀਕ ਹੈ ਜੀ, ਤੁਸੀਂ ਦੇਖ ਲਓ ਬਾਈ ਕਿੰਨਾ ਫਰਕ ਆ, ਹੈ ਨਾ। ਕਿਵੇਂ ਲੋਕ ਯਾਰ, ਜੇ ਕੋਈ ਚੀਜ਼ ਕਰਦੇ ਆ, ਚੰਗੀ ਕਰਦੇ ਆ, ਤਾਂ ਵੀ ਬੰਦੇ ਕਈ ਗੁੱਸਾ ਕਰ ਜਾਂਦੇ ਆ, ਪਰ ਆਪਾਂ ਨੂੰ ਪਤਾ ਨਹੀਂ ਬਾਈ ਨੇ ਕੀ ਸੋਚਿਆ ਹੋਣਾ। ਬਾਈ ਯਾਰ ਸਾਰੀ ਥੋੜੀ ਵਾਹੀ ਆ, ਨਾਲੇ ਵੀਰੇ ਜਿਹੜਾ ਵੀ ਬੰਦਾ ਪਹਿਲੀ ਵਾਰ ਜੇ ਕੋਈ ਕਰਦਾ ਹੈ ਨਾ, ਤੇ ਆਪਾਂ ਜੇ ਕੋਈ ਪੁੱਛਦਾ ਵੀ ਬਾਈ ਪਹਿਲੀ ਵਾਰ ਕਰਨੀ ਆ ਜਾਂ ਐ ਲਾਉਣ ਜਾਂ ਸਿੱਧੀ ਬਿਜਾਈ ਹੈ ਨਾ, ਇੱਕੇ ਗੱਲ ਕਹੀਦੀ ਆ ਬਾਈ ਵੀ ਵੀਰੇ ਥੋੜੀ ਤੋਂ ਸਟਾਰਟ ਕਰਿਓ, ਹੈ ਨਾ, ਥੋੜੀ ਸਟਾਰਟ ਕਰ ਲਿਓ ਥੋੜੀ ਤੋਂ, ਕਿਉਂਕਿ ਸਾਂਭਣੀ ਵੀ ਸੌਖੀ ਹੋ ਜਾਂਦੀ, ਇੱਕ ਵਾਰ ਤਜਰਬਾ ਹੋ ਜਾਂਦਾ, ਅਗਲੀ ਵਾਰ ਤੁਸੀਂ ਵਧਾ ਲਿਓ। ਆਪਾਂ ਬਾਈ ਕਿ ਧੱਕੇ ਨਾਲ ਕਿਸੇ ਨੂੰ ਕਹਿੰਦੇ ਹੈਗੇ। ਤੇ ਬਾਈ ਨਾਲੇ ਜਿੰਨਾ ਐਤਕੀ ਨੁਕਸਾਨ ਹੋਇਆ, ਮੈਨੂੰ ਨਹੀਂ ਲੱਗਦਾ ਕਦੇ ਹੋਇਆ ਹੋਣਾ। ਐਤਕੀ ਮੌਸਮ ਇਹੋ ਜਿਹਾ ਰਿਹਾ, ਇੰਨੇ ਜ਼ਿਆਦਾ ਕੱਖ ਵੀ ਹੋਏ ਨੇ, ਬਹੁਤ ਹੋਇਆ, ਪਰ ਫਿਰ ਵੀ ਸਾਰੀ ਜੀਰੀ ਆਪਾਂ, ਮੈਂ ਤੁਹਾਨੂੰ ਅੱਗੇ ਵੀ ਵੀਡੀਓ ਦਿਖਾਉਣਾ, ਸਾਰੀ ਆਪਾਂ ਸਾਂਭ ਲਈ ਚੰਗੇ ਤਰੀਕੇ ਨਾਲ, ਹੈ ਨਾ। ਤੇ ਬਾਈ ਇੰਨੀ ਜਿਹੜਾ ਪਹਿਲੀ ਵਾਰ ਲਾਊਗਾ ਉਹਨੂੰ ਐਤਕੀ ਸਾਂਭਣੀ ਵੀ ਬਹੁਤ ਔਖੀ ਲੱਗਣੀ ਸੀਗੀ, ਹੈ ਨਾ। ਤੇ ਜਿਹੜਾ ਐਤਕੀ ਕਰ ਗਿਆ ਉਹ ਪਾਸ ਹੈ ਬਾਈ। ਤੇ ਬਾਕੀ ਚਲੋ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਅੱਜ ਤੁਹਾਨੂੰ ਆਹੀ ਦਿਖਾਉਣੀ ਸੀ ਆਪਾਂ ਨੇ ਤੇ ਇੱਧਰ ਵਾਲੀ ਦਿਖਾਉਣੀ ਸੀ, ਇਹਦੀ ਅਗਲੀ ਅਪਡੇਟ ਫੇਰ ਵੀ ਲੈ ਕੇ ਆਉਂਦੇ ਰਹਾਂਗੇ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।